ਹਾਂਜੀ ਪ੍ਰੋਫੈਸਰ ਗਿੱਲ, ਹੁਣ ਆਪਣੀ ਗੱਲ ਪੂਰੀ ਕਰਾਂਗੇ। ਪ੍ਰੋਫੈਸਰ ਅਮਨਪ੍ਰੀਤ ਗਿੱਲ, ਸਵਾਗਤ ਹੈ ਸ਼ੋਅ ਦੇ ਵਿੱਚ। ਹਾਂਜੀ, ਦੱਸੋ ਕੀ ਕਹਿਣਾ ਚਾਹੁੰਦੇ ਜੇ ਜਿਹੜੀ ਨਵੀਂ ਸਰਕਾਰ ਬਣੀ ਹੈ ਇਹਦੇ ਬਾਰੇ?
ਸੰਧੂ ਸਾਹਿਬ, ਜੋ ਨਵੀਂ ਸਰਕਾਰ ਬਣੀ ਹੈ ਇਹਦੇ 'ਚ ਦੋ ਗੱਲਾਂ ਦੀ ਮੈਨੂੰ ਸਮਝ ਆਈ ਹੈ।
ਹੂੰ
ਇੱਕ ਤਾਂ ਇਹ ਹੈ ਕਿ ਮੈਂ ਇਹਨੂੰ ਇਸ ਤਰ੍ਹਾਂ ਵੇਖਦਾ, return of normal politics.
Return of normal politics.
ਪਿਛਲੀ ਜੋ ਜੀ ਬਿਲਕੁਲ ਬਿਲਕੁਲ, ਜੋ ਪਿਛਲੀ ਟਰਮ ਰਹੀ ਹੈ ਮੋਦੀ ਸਰਕਾਰ ਦੀ ਦੋ ਜ਼ੀਰੋ ਦੋ ਪੁਆਇੰਟ ਜ਼ੀਰੋ ਜਿਹੜੀ ਹੈ, ਉਹ ਸਰਕਾਰ ਕੁਝ ਇਸ ਤਰੀਕੇ ਦੇ ਨਾਲ ਉਹਦਾ ਗਠਨ ਹੋਇਆ ਸੀ ਔਰ ਇਸ ਤਰੀਕੇ ਨਾਲ ਸਰਕਾਰ ਚਲਾਈ ਗਈ ਜਿਵੇਂ ਕੋਈ ਜਾਂ ਕੰਪਨੀ ਦਾ ਸੀ ਈ ਓ ਚਲਾਉਂਦਾ ਕਿਸੇ ਕੰਪਨੀ ਨੂੰ, ਜਾਂ ਇੱਕੋ ਤਰ੍ਹਾਂ ਦਾ ਇੱਕ ਬਿਊਰੋਕਰੈਟਸ ਦਾ ਇੱਕ ਜਿਹੜਾ ਸੀਗਾ ਮਤਲਬ ਸੈਟਅਪ।
Okay. ਹੂੰ ਹਾਂਜੀ ਹਾਂਜੀ ਹੂੰ
ਉਹਦੇ ਵਿੱਚ ਕਿਉਂਕਿ ਸਰਕਾਰ ਦੇ ਕੋਲ ਮੈਜੋਰਿਟੀ ਬੜੀ ਚੰਗੀ ਸਟੇਬਲ ਮੈਜੋਰਿਟੀ ਸੀ,
ਹੂੰ
ਤੇ ਇਸ ਕਰਕੇ ਪਾਰਟੀ ਦੇ ਵਿੱਚ ਜ਼ਿਆਦਾ ਪੋਲੀਟੀਕਲ ਨੈਗੋਸ਼ੀਏਸ਼ਨ ਦਾ ਉਸ ਸਰਕਾਰ ਦੇ ਵਿੱਚ ਜ਼ਿਆਦਾ ਸਕੋਪ ਨਹੀਂ ਸੀਗਾ।
ਹੂੰ
ਆਪੋਜੀਸ਼ਨ ਬੜੀ ਕਮਜ਼ੋਰ ਸੀ, ਸਰਕਾਰ ਬੜੀ ਮਜ਼ਬੂਤ ਸੀ। ਜੋ ਵੀ ਕੰਮ ਕਰਨ ਦਾ ਤਰੀਕਾ ਇਸ ਸਮੂਹ ਜਿਹੜਾ ਸੀ ਪ੍ਰਾਈਮ ਮਿਨਿਸਟਰ ਦਾ, ਕੁਛ ਫਾਰਮਰ ਬਿਊਰੋਕਰੈਟਸ ਜਿਹੜੇ ਨੇ ਉਹਨਾਂ ਨੂੰ ਲੈ ਕੇ ਜਿਹੜੀ ਇਹ ਸਰਕਾਰ ਦੇ ਵਿੱਚ ਜਿਹੜੇ ਵੱਡੇ ਨਾਮ ਸੀ ਉਹ ਬਣਾਈ ਗਈ।
ਹੂੰ
ਉਹਨਾਂ ਦੇ ਨਾਲ ਜਿਵੇਂ ਉਹਨਾਂ ਨੇ ਮਹਿਸੂਸ ਕੀਤਾ ਠੀਕ ਉਹ ਕਰਦੇ ਰਹੇ।
ਹੂੰ
ਉਹਦੇ ਵਿੱਚ ਜ਼ਿਆਦਾ ਉਹਦੇ ਤੇ ਉਹਨੂੰ ਰੀਥਿੰਕ ਕਰਨ ਦਾ, ਰੁਕਣ ਦਾ, ਪੌਜ਼ ਕਰਨ ਦਾ, ਰਿਵਿਊ ਕਰਨ ਦਾ, ਇਵੈਲੂਏਟ ਕਰਨ ਦਾ ਉਹ ਜ਼ਿਆਦਾ ਸਕੋਪ ਨਹੀਂ ਸੀਗਾ, ਉਹ ਜ਼ਰੂਰਤ ਨਹੀਂ ਸਮਝੀ ਗਈ ਪਿਛਲੀ ਸਰਕਾਰ ਦੇ ਵਿੱਚ।
ਸੋ ਸੋ ਤੁਹਾਡਾ ਮਤਲਬ ਹੈ ਵੀ ਪੋਲੀਟੀਕਲ ਇਨਪੁਟ ਘੱਟ ਸੀ ਤੇ ਬਿਊਰੋਕਰੈਟਿਕ ਇਨਪੁਟ ਜ਼ਿਆਦਾ ਸੀ, ਜਿਵੇਂ ਜੈ ਸ਼ੰਕਰ ਹੋਏ ਜਾਂ ਫਿਰ ਡੋਵਲ ਹੋਏ, ਉਹਨਾਂ ਦੀ ਇੰਟਰਫੇਰੈਂਸ ਜ਼ਿਆਦਾ ਸੀ।
ਪੂਰਾ ਪੂਰਾ ਜੀ, ਪੂਰਾ ਜੀ, ਸਾਰੇ ਹੀ ਜਿੰਨੇ ਵੀ ਸੀਗੇ ਉਸ ਵੇਲੇ ਦੇ ਮਤਲਬ। ਔਰ ਇਹ ਸਰਕਾਰ ਇੱਕ ਤਾਂ ਚੱਲੀ ਜਿਵੇਂ ਕੋਈ ਕੰਪਨੀ ਚਲਾਈ ਜਾਂਦੀ ਹੈ ਜਾਂ ਬਿਊਰੋਕਰੈਟ, ਜਾਂ ਫਿਰ ਇਹ ਸਰਕਾਰ ਚੱਲੀ ਜਿਵੇਂ ਪ੍ਰੈਜ਼ੀਡੈਂਸ਼ੀਅਲ ਫਾਰਮ ਦੇ ਵਿੱਚ ਗਵਰਨਮੈਂਟ ਚੱਲਦੀ ਹੈ ਨਾ, ਪ੍ਰੈਜ਼ੀਡੈਂਟ ਦੀ ਕੈਬਨਿਟ ਹੁੰਦੀ ਜਿਵੇਂ।
ਸੋ ਸੋ ਤੁਹਾਨੂੰ ਲੱਗਦਾ ਕਿ ਹੁਣ ਕਿਉਂਕਿ ਇਹ ਕੰਪਲਸ਼ਨਸ ਬਦਲ ਗਈਆਂ ਵਾ, ਤੁਹਾਨੂੰ ਲੱਗਦਾ ਵਾ ਕਿ ਹੁਣ ਸਰਕਾਰ ਹੋਰ ਤਰ੍ਹਾਂ ਚੱਲੂਗੀ?
ਜੀ ਬਿਲਕੁਲ, ਹਾਲਾਂਕਿ ਸਪਸ਼ਟ ਤੌਰ ਤੇ ਜਿਹੜਾ ਪੋਰਟਫੋਲੀਓ ਡਿਵੀਜ਼ਨ ਹੋਈ ਹੈ ਉਹਦੇ ਵਿੱਚ ਕੋਈ ਵੱਡੀ ਤਬਦੀਲੀ ਸਾਨੂੰ ਨਜ਼ਰ ਨਹੀਂ ਆਉਂਦੀ।
ਹੂੰ
ਉਸੇ ਤਰ੍ਹਾਂ ਹੀ ਉਹੀ ਸਾਰੇ ਨਾਮ ਜਿਹੜੇ ਨੇ ਦੁਬਾਰਾ ਐਸ ਜੈਸ਼ੰਕਰ ਜਿਵੇਂ ਐਜ਼ ਫੋਰਨ ਮਿਨਿਸਟਰ ਜਾਂ ਸਾਰਾ ਕੁਝ ਉਸੇ ਤਰ੍ਹਾਂ ਕਾਫੀ ਵੱਡੇ ਪੈਮਾਨੇ ਤੇ ਬਹੁਤ ਛੋਟੀਆਂ ਛੋਟੀਆਂ ਤਬਦੀਲੀਆਂ ਹੋਈਆਂ ਨੇ।
ਹੂੰ ਹੂੰ
ਲੇਕਿਨ ਇਹ ਜ਼ਰੂਰ ਹੈ ਕਿ ਹੁਣ ਇਹਦੇ ਵਿੱਚ ਜੇ ਜੋ ਇੱਕ ਤਾਂ ਆਪੋਜੀਸ਼ਨ ਸਟਰੋਂਗ ਹੋ ਗਈ ਹੈ, ਇਹ ਬਹੁਤ ਵੱਡੀ ਡਿਵੈਲਪਮੈਂਟ ਆ, ਬੜੇ ਲੰਮੇ ਸਮੇਂ ਬਾਅਦ ਇਹ ਡਿਵੈਲਪਮੈਂਟ ਹੋਈ ਹੈ।
ਹੂੰ ਰਾਈਟ।
ਦੂਸਰਾ ਇਹਦੇ ਵਿੱਚ ਇਹ ਹੈ ਕਿ ਜਿਹੜੀ ਸਰਕਾਰ ਹੈ ਉਹ ਇੰਨੀ ਮਤਲਬ ਮਜ਼ਬੂਤ ਨਹੀਂ ਰਹੀ। ਗੱਠਜੋੜ ਕੋਲੀਸ਼ਨ ਗਵਰਨਮੈਂਟ ਜਿਹੜੀ ਆ ਉਹ ਜਿਵੇਂ ਪਿਛਲੀ ਵਾਰ ਬਹੁਤ ਮਜ਼ਬੂਤ ਸੀ, ਹੁਣ ਉਹ ਇੰਨੀ ਮਜ਼ਬੂਤ ਨਹੀਂ ਰਹੀ।
ਹੂੰ ਹੂੰ
ਤੇ ਇਹਨੂੰ ਮਜ਼ਬੂਤੀ ਪ੍ਰਦਾਨ ਕਰਨ ਵਾਲੇ ਜਿਹੜੇ ਦੋ ਸਰੋਤ ਨੇ, ਜੇ ਡੀ ਯੂ ਤੇ ਤੇਲਗੂ ਦੇਸ਼ਮ ਪਾਰਟੀ, ਉਹਨਾਂ ਦੇ ਜੋ ਲੀਡਰ ਨੇ ਉਹਨਾਂ ਦੋਵਾਂ ਪਾਰਟੀਆਂ ਦੇ, ਉਹ ਹੈਗੇ ਨੇ ਮੈਕਿਆਵਲੀਅਨ ਪੋਲੀਟੀਸ਼ੀਅਨ।
ਹੂੰ ਹੂੰ ਰਾਈਟ
ਜਿਵੇਂ ਪ੍ਰਤਾਪ ਸਿੰਘ ਕੈਰੋਂ ਕਹਿੰਦੇ ਸੀ ਨਾ ਵੀ ਮੈਂ ਮੈਕਿਆਵਲੀ ਪੜ੍ਹਿਆ ਨਹੀਂ ਹੋਇਆ, I have mastered Machiavelli. ਸੋ ਇਹ ਉਹ ਬੰਦੇ ਨੇ ਨਿਤੀਸ਼ ਕੁਮਾਰ ਤੇ ਚੰਦਰ ਬਾਬੂ ਨਾਇਡੂ, ਜਿਨ੍ਹਾਂ ਨੇ ਮੈਕਿਆਵਲੀ ਦੇ ਉੱਤੇ ਮੁਹਾਰਤ ਹਾਸਲ ਕੀਤੀ ਹੈ।
ਹਾਂ ਰਾਈਟ ਓਕੇ।
ਸੋ ਇਹੋ ਜਿਹੇ ਦੋ ਇਹ ਕੰਬੀਨੇਸ਼ਨ ਜਿਹੜਾ ਵਾ ਦੋ ਲੀਡਰਸ ਦਾ, ਉਹਦੇ ਉਹਨਾਂ ਦੀ ਸਹਿਯੋਗ ਨਾਲ ਸਰਕਾਰ ਚਲਾਉਣ ਲਈ ਫਿਰ ਬਹੁਤ ਸਾਰੀ ਉਹਦੇ ਚ ਪੋਲਿਟਿਕਸ ਜਿਹੜੀ ਹੈ, ਨਾਰਮਲ ਪੋਲਿਟਿਕਸ, ਜੋ ਪਾਵਰ ਪੋਲਿਟਿਕਸ ਦਾ ਜੋ ਹੁੰਦਾ ਉਹ ਇਹਦੇ ਚ ਰਹੇਗਾ।
ਹੂੰ
ਤੇ ਇਹ ਲੋਕਤੰਤਰ ਦੀ ਸਿਹਤ ਵਾਸਤੇ ਬੇਹੱਦ ਜ਼ਰੂਰੀ ਸੀ,
ਬੇਹੱਦ।
ਕਿਉਂਕਿ ਜਿਹੜੀ ਜਿਹੜੀ ਪ੍ਰੋਫੈਸ਼ਨਲਿਜ਼ਮ ਦੀ ਗੱਲ ਆਉਂਦੀ ਹੈ ਜੀ, ਜਿਹੜੇ ਸਪੈਸ਼ਲਿਸਟਾਂ ਦਾ ਜਿਹੜਾ ਸਮੂਹ ਬਣ ਜਾਂਦਾ ਨਾ, ਉਹ ਫਿਰ ਲੋਕਤੰਤਰ ਨੂੰ ਬੜਾ ਉਹਦੇ ਨਾਲ ਬੜਾ ਖਿਲਵਾੜ ਕਰਦਾ।
ਹੂੰ
ਉਹ ਟੂ ਮੱਚ ਡੈਮੋਕ੍ਰੇਸੀ, ਤੁਹਾਨੂੰ ਯਾਦ ਹੋਣਾ ਇੱਕ ਨੀਤੀ ਆਯੋਗ ਦੇ ਸੀਗੇ ਸ਼ਾਇਦ ਅਮਿਤਾਭ ਕਾਂਤ ਨੇ ਕਿਹਾ ਸੀ, ਉਹਨਾਂ ਨੂੰ ਫਿਰ ਉਹ ਟੂ ਮੱਚ ਡੈਮੋਕ੍ਰੇਸੀ ਥੋੜ੍ਹੀ ਬੁਰੀ ਲੱਗਣੀ ਲੱਗ ਪੈਂਦੀ ਹੈ, ਜਦਕਿ ਟੂ ਮੱਚ ਡੈਮੋਕ੍ਰੇਸੀ ਜਿਹੜਾ ਉਹ ਪਾਰਲੀਮੈਂਟਰੀ ਡੈਮੋਕ੍ਰੇਸੀ ਦੀ ਤੇ ਉਹ ਜੜ੍ਹ ਹੁੰਦੀ ਹੈ, ਕਿਉਂਕਿ ਐਗਜ਼ੈਕਟਿਵ ਨੂੰ ਇੰਨਾ ਸਟਰੋਂਗ ਹੋਣ ਦੇਣ ਤੋਂ ਰੋਕਣਾ ਇਹ ਇਹਨਾਂ ਲੋਕਾਂ ਦਾ ਕੰਮ ਹੈ। ਸੋ ਇੱਕ ਬੜਾ
ਸੋ ਇਹ ਇੱਕ ਪੋਜ਼ਿਟਿਵ ਡਿਵੈਲਪਮੈਂਟ ਹੋਊਗੀ ਇਹਨਾਂ ਦੋਵਾਂ ਦੀ ਸ਼ਮੂਲੀਅਤ।
ਬਿਲਕੁਲ ਬਿਲਕੁਲ ਪੋਜ਼ਿਟਿਵ ਡਿਵੈਲਪਮੈਂਟ ਹੈ
ਪ੍ਰੋਫੈਸਰ ਗਿੱਲ ਪ੍ਰੋਫੈਸਰ ਗਿੱਲ ਤੁਹਾਨੂੰ ਕੀ ਲੱਗਦਾ ਵਾ, ਕਿਉਂਕਿ ਕਾਫੀ ਪ੍ਰੋਬਲਮ ਇਸ ਸਰਕਾਰ ਨੂੰ, ਇਸ ਪਾਰਟੀ ਨੂੰ ਚੋਣਾਂ ਦੇ ਵਿੱਚ ਕਿਸਾਨਾਂ ਤੋਂ ਆਈ ਆ, ਆਲਮੋਸਟ ਤੀਹ ਤੋਂ ਪੈਂਤੀ ਸੀਟਾਂ ਸ਼ਾਇਦ ਉਹ ਕਿਸਾਨਾਂ ਕਰਕੇ ਹਾਰੇ ਆ।
ਜੀ।
ਤੁਹਾਨੂੰ ਲੱਗਦਾ ਵਾ ਵੀ ਕਿਸਾਨਾਂ ਦੇ ਮਸਲੇ ਹੱਲ ਕਰਨਾ ਇਸ ਸਰਕਾਰ ਦੀ ਪ੍ਰਾਇੋਰਟੀ ਜਾਂ ਮਜਬੂਰੀ ਬਣ ਜਾਊਗਾ?
ਜੀ ਵੇਖੋ ਜੀ, ਜਿਵੇਂ ਕਿ ਇਹਨਾਂ ਨੇ ਸ਼ਿਵਰਾਜ ਸਿੰਘ ਚੌਹਾਨ ਨੂੰ ਇਹ ਖੇਤੀ ਦਾ ਜੋ ਦਿੱਤਾ ਡਿਪਾਰਟਮੈਂਟ ਪੋਰਟਫੋਲੀਓ ਐਲੋਕੇਟ ਕੀਤਾ, ਉਹਦੇ ਵਿੱਚ ਦੋ ਉਹ ਡਬਲ ਐਜਡ ਕੰਮ ਹੋ ਗਿਆ।
ਹੂੰ ਹੂੰ
ਉਹ ਬੜੇ ਬੜੇ ਮਾਹਰ ਔਰ ਬੜੇ ਐਂਬੀਸ਼ੀਅਸ ਲੀਡਰ ਹੈਗੇ ਨੇ ਸ਼ਿਵਰਾਜ ਸਿੰਘ ਚੌਹਾਨ, ਜਿਨ੍ਹਾਂ ਨੇ ਬੜੇ ਲੰਮਾ ਸਮਾਂ ਮੱਧ ਪ੍ਰਦੇਸ਼ ਦੇ ਵਿੱਚ ਬੜੇ ਵੱਡੇ ਪੈਮਾਨੇ ਤੇ ਕਾਮਯਾਬੀ ਹਾਸਲ ਕੀਤੀ ਹੈ।
ਆਓ ਉਹ ਉਹ ਕਲੀਨ ਸਵੀਪ ਹੀ ਹੋ ਗਈ ਉੱਥੇ, ਕਮਾਲ ਹੀ ਹੋ ਗਈ।
ਕਲੀਨ ਸਵੀਪ ਹੋ ਗਏ, ਹਾਂਜੀ ਹਾਂਜੀ ਬਿਲਕੁਲ।
ਹੂੰ
ਤੇ ਹੁਣ ਉਹਦਾ ਉਹਦਾ ਫਾਇਦਾ ਤੇ ਇਹ ਹੋਏਗਾ ਕਿ ਪੂਰੇ ਮੁਲਕ ਦੇ ਕਿਸਾਨਾਂ ਨੂੰ ਉਹ ਜਿਹੜਾ ਉਹਦਾ ਮਤਲਬ ਉਹਨਾਂ ਦੀ ਇੱਕ ਚੰਗੀ ਪ੍ਰਤੀਨਿਧਤਾ, ਅੱਜ ਤੱਕ ਤੁਸੀਂ ਇਹ ਸਮਝ ਲਓ ਕਿ ਇਸ ਤਰ੍ਹਾਂ ਦਾ ਪਾਪੂਲਰ ਕੋਈ ਲੀਡਰ ਜਿਹੜਾ ਉਹਨੂੰ ਕਿਸਾਨ ਫਾਰਮਰ ਮਿਨਿਸਟਰੀ ਨਹੀਂ ਮਿਲੀ, ਐਗਰੀਕਲਚਰ ਮਿਨਿਸਟਰੀ।
ਹੂੰ ਹੂੰ
ਪੰਜਾਬ ਵਾਸਤੇ ਥੋੜ੍ਹੀ ਜਿਹੀ ਖਤਰੇ ਦੀ ਘੰਟੀ ਇਹ ਆ ਕਿ ਪੰਜਾਬ ਤੇ ਮੱਧ ਪ੍ਰਦੇਸ਼ 'ਚ ਕੰਪੀਟੀਸ਼ਨ ਪਿਛਲੇ ਸਾਲਾਂ 'ਚ ਵੀ ਰਿਹਾ, ਉਹਨੂੰ ਲੈ ਕੇ ਪ੍ਰੋਕਿਉਰਮੈਂਟ ਜ਼ਿਆਦਾ ਕਿੱਥੋਂ ਹੋਵੇਗੀ ਸੈਂਟਰਲ ਪੂਲ ਦੇ ਵਿੱਚ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ।
ਹੂੰ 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 ਸੋ ਐਮਐਸਪੀ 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 ਜੇ ਪੰਜਾਬ ਨੂੰ ਮਿਲੂਗੀ ਤੇ ਮੇਰੇ ਖਿਆਲ ਮੱਧ ਪ੍ਰਦੇਸ਼ ਨੂੰ ਵੀ ਮਿਲੂਗੀ ਬਰਾਬਰ ਦੀ।
ਸੋ ਇਹ ਥੋੜਾ ਜਿਹਾ ਇਹਦੇ 'ਚ ਬਿਲਕੁਲ ਮੱਧ ਪ੍ਰਦੇਸ਼ ਨੂੰ ਵੀ ਮਿਲੇਗੀ, ਔਰ ਬਾਸਮਤੀ ਨੂੰ ਲੈ ਕੇ ਵੀ ਪੰਜਾਬ ਤੇ ਬਾਸਮਤੀ ਐਕਸਪੋਰਟ ਨੂੰ ਲੈ ਕੇ ਵੀ ਪੰਜਾਬ ਤੇ ਮੱਧ ਪ੍ਰਦੇਸ਼ ਦਾ ਕੰਪੀਟੀਸ਼ਨ ਰਹਿੰਦਾ। ਸੋ ਥੋੜਾ ਜਿਹਾ ਇਹ ਹੋ ਸਕਦਾ ਕਿ ਪੰਜਾਬ ਦੀ ਜਿਹੜੀ ਕਿਸਾਨੀ ਹੈ ਉਹਨੂੰ ਉਸ ਤਰ੍ਹਾਂ ਦੀ ਜਿਹੜੀ ਆ ਸਪੋਰਟ ਇਹਦੇ ਵਿੱਚ ਨਾ ਮਿਲੇ ਜਿਸ ਤਰ੍ਹਾਂ ਬਾਕੀ ਜਗ੍ਹਾ, ਵਿਸ਼ੇਸ਼ ਤੌਰ ਤੇ ਬਿਹਾਰ, ਯੂਪੀ ਔਰ ਆਂਧਰਾ ਪ੍ਰਦੇਸ਼।
ਹੂੰ
ਆਂਧਰਾ ਪ੍ਰਦੇਸ਼ ਵੀ ਬਹੁਤ ਵੱਡਾ ਰਾਈਵਲ ਹੈ ਪੰਜਾਬ ਦਾ procurement ਨੂੰ ਲੈ ਕੇ, ਪਿਛਲੇ ਤੇਲੰਗਾਨਾ।
sure,
ਸੋ ਪੰਜਾਬ ਵਾਸਤੇ ਇਹ ਥੋੜਾ ਜਿਹਾ, ਪੰਜਾਬ ਦੀ ਕਿਸਾਨੀ ਵਾਸਤੇ ਥੋੜੀ ਜਿਹੀ ਮਤਲਬ ਮੁਸ਼ਕਲ ਸਿਚੁਏਸ਼ਨ ਆਊਗੀ, ਥੋੜੀ ਜਿਹੀ, ਜ਼ਿਆਦਾ ਨਹੀਂ, ਕਿਉਂਕਿ ਇਹਨਾਂ ਦੀ ਉਸ ਤਰ੍ਹਾਂ ਦੇ ਨਾਲ ਉੱਥੇ ਸੁਣਵਾਈ ਨਹੀਂ ਹੋਣੀ ਕੇਂਦਰ ਦੇ ਵਿੱਚ।
right, thank you, thank you, ਬਹੁਤ ਧੰਨਵਾਦ ਪ੍ਰੋਫੈਸਰ ਗਿੱਲ, ਤੁਸੀਂ ਜੁੜੇ, ਬਹੁਤ ਚੰਗਾ ਲੱਗਾ ਔਰ ਤੁਸੀਂ ਇੱਕ ਨਵਾਂ ਡਾਈਮੈਂਸ਼ਨ, ਨਵੇਂ ਪਹਿਲੂ ਜਿਹੜੇ ਨੇ ਉਹ ਇਸ ਕਨਵਰਸੇਸ਼ਨ ਦੇ ਵਿੱਚ ਲਿਆਂਦੇ। ਬਹੁਤ ਬਹੁਤ ਧੰਨਵਾਦ।